ਬੀਬੀ, ਕਿੱਦਾਂ ਫੇਰ, ਕੀ ਹਾਲ ਚਾਲ ਆ?
ਠੀਕ ਆ, ਵਧੀਆ।
ਸਿਹਤਾਂ ਕਾਇਮ ਆ?
ਹੋਰ ਕਾਇਮ ਆ।
ਹੋਰ ਨਵੀਂ ਤਾਜ਼ੀ?
ਜਿੱਦਾਂ ਦੀਆਂ ਹੈਗੀਆਂ ਉਦਾਂ ਦੀਆਂ ਹੀ, ਨਾ ਵਧੀਆਂ ਨਾ ਘਟੀਆਂ।
ਚੱਲ ਮਾੜੀਆਂ ਮੋਟੀਆਂ ਤੰਦਰੁਸਤ ਰਹਿਣ, ਇੰਨੀਆਂ ਬੀਬੀ ਬੜੀਆਂ ਆ।
ਇੰਨਾ ਹੀ ਬੜਾ।
ਹੋਰ?
ਲੱਖ ਲੱਖ ਸ਼ੁਕਰ ਆ ਮਹਾਰਾਜ ਦਾ।
ਲੱਖ ਲੱਖ ਸ਼ੁਕਰ ਆ।
ਹਾਂਜੀ।
ਮੈਂ ਕਿਹਾ ਬੀਬੀ ਲਾਗੇ ਬੈਠੇ ਨਹੀਂ ਕੱਲ ਪਰਸੋਂ ਦੇ।
ਨਾ ਜੀ।
ਕਿਤੇ ਬਹਿ ਕੇ ਕੋਈ ਗੱਲ।
ਤੁਹਾਡਾ ਟਾਈਮ ਨਹੀਂ ਭਰਾ ਲੱਗਦਾ।
ਨਾ ਨਾ, ਟਾਈਮ ਤੇਰੇ ਨਾਲ ਹੀ ਆ। ਕੱਲ ਫੇਰ ਮੈਂ ਸਹੁਰਿਆਂ ਤੇ ਚਲ ਗਿਆ ਸੀ ਨਾ ਆਪਣਿਆਂ ਦੇ, ਪਿਆਰੇ ਸਹੁਰਿਆਂ ਦੇ।
ਸਹੁਰੇ ਸਹੁਰੇ ਹੀ ਹੁੰਦੇ ਆ।
ਸਹੁਰੇ ਸਹੁਰੇ ਹੁੰਦੇ, ਤੁਹਾਡੇ ਕੋਲ ਕੀ ਲੈਣਾ ਮੈਂ? ਹੈਂ?
ਇਹ ਤਾਂ ਗੱਲ ਤੇ ਟੱਬਰ ਉੱਥੇ ਸੀਗਾ।
ਹਾਂ, ਮੇਰਾ ਟੱਬਰ ਉੱਥੇ, ਫੇਰ ਮੈਂ ਚਲ ਗਿਆ।
ਅਸੀਂ ਤਾਂ ਕੀ ਕਰਨਾ ਸੀ।
ਤੇ ਕੱਲ ਮੈਨੂੰ ਮਿਸ ਕੀਤਾ?
ਕਰਨਾ ਕਾਹਤੇ ਹੀ ਮੈਂ।
ਕਾਹਤੇ ਕੀ, ਤੂੰ ਕਰ ਲੈਂਦੀ ਆ, ਫਰਸ਼ ਤੇ ਬਹਿ ਕੇ ਕਰ ਲੈਂਦੀ।
ਆਹੋ, ਇਹ ਤਾਂ ਗੱਲ ਹੈ।
ਨਹੀਂ ਯਾਦ ਕੀਤਾ ਮੈਨੂੰ?
ਤਾਂ ਪੁੱਛ ਲੈਨੀ ਹੁੰਦੀ ਆ ਕਿੱਥੇ ਆ।
ਹਾਂ, ਕੱਲ ਮੈਂ ਦੱਸ ਕੇ ਗਿਆ ਸੀ ਤੈਨੂੰ।
ਮੂਡ ਚ ਹੋਏ ਤਾਂ ਦੱਸ ਦਿੰਦੀ ਤਾਂ ਕਹਿੰਦੀ ਮੈਨੂੰ ਕੀ ਪਤਾ ਕਿੱਥੇ ਆ।
ਕੱਲ ਮੈਂ ਦੱਸ ਕੇ ਗਿਆ ਸੀ। ਤੇ ਬੀਬੀ, ਅੱਜ ਨਾ ਮੈਂ ਤੈਨੂੰ ਇੱਕ gift ਦੇਣਾ ਆ।
ਉਹ ਕੀ gift ਦੇਣਾ?
ਸਰਪ੍ਰਾਈਜ਼ ਦਊਂਗਾ ਤੈਨੂੰ, ਸਰਪ੍ਰਾਈਜ਼।
ਹਾਏ, ਕਿਹੜਾ ਸੱਪ ਦੇਣਾ ਮੈਨੂੰ?
ਸੱਪ ਨਹੀਂ, ਸਰਪ੍ਰਾਈਜ਼।
ਮੈਂ ਕਿਹਾ ਸੱਪ ਖਰੇ ਕਹਿਣ ਡਿਆ ਸੱਪ ਦੇਣਾ ਮੈਂ।
ਨਹੀਂ, ਸੱਪ ਨਹੀਂ, ਸਰਪ੍ਰਾਈਜ਼ ਦੇਣਾ।
ਹਾਂ।
ਮੈਂ ਸੋਚਿਆ ਸੀ ਵੀ ਇੱਕ ਨਾ ਮੇਰੇ ਕੋਲ phone ਪਿਆ ਸੀਗਾ ਪੁਰਾਣਾ, ਮਤਲਬ ਹੈ ਨਵਾਂ ਹੀ ਆ, ਛੋਟਾ ਦੇ ਗਿਆ ਸੀਗਾ ਮੈਨੂੰ।
ਹਾਂ। ਅੱਛਾ।
ਹੈ ਵਧੀਆ phone ਆ, ਟੱਚ phone ਆ।
ਅੱਛਾ।
ਤੇ ਸਿਮ ਵੀ ਪਈ ਆ ਉਹ ਚ। ਮੈਂ ਕਿਹਾ ਜਦੋਂ ਕਿਸੇ ਵੇਲੇ ਘਰ ਤੂੰ ਕੱਲੀ ਨਹੀਂ ਬੰਦਾ, ਤੂੰ phone ਤੇ ਚੱਕ ਹੀ ਸਕਦੀ ਆ।
ਆਹੋ।
ਹੈਨਾ? Phone ਮੈਂ ਤੈਨੂੰ ਦੱਸਦਾ ਏਦਾਂ ਚੱਕਣਾ, ਤਾਂ ਉਹ ਮੈਂ ਤੈਨੂੰ ਦੇ ਦੇਵਾਂ।
ਅੱਛਾ।
ਚੱਲਦਾ ਪਿਆ, ਸਿਮ ਉਹ ਚ ਪਈ ਆ।
ਅੱਛਾ।
ਇਹ ਚਲਾ ਲਿਆ ਕਰੇਂਗੀ?
ਹੋਰ ਚਲਾ ਲਿਆ ਕਰਾਂਗੀ, ਦੇਖੋ।
ਠੀਕ ਹੈ ਨਾ?
ਹਾਂ।
ਤੇ ਉਹ ਮੈਂ ਤੈਨੂੰ ਫੜਾ ਦੇਣਾ। ਮੈਂ ਕਿਹਾ ਅੱਜ ਬੀਬੀ ਨੂੰ ਸਰਪ੍ਰਾਈਜ਼ ਦੇਣਾ, ਮੇਰੇ ਵੱਲੋਂ gift ਵੀ ਆ।
ਹਾਂ।
ਉਹ ਮੈਂ ਨਹੀਂ ਚਲਾਉਣਾ ਹੈਗਾ।
ਹਾਂ।
ਮੈਂ ਕਿਹਾ ਚੱਲ ਤੇਰੇ ਮਤਲਬ ਕਿ ਜਿੱਦਾਂ ਕਈ ਵੇਲੇ ਘਰ ਦੇ ਚੱਲ ਜਾਂਦੇ ਆ, ਮੈਨੂੰ ਮੋਟਰ ਮੂਟਰ ਤੇ ਜਾਣਾ ਪੈਂਦਾ।
ਆਹੋ। ਆਹੋ।
ਤੇ ਤੂੰ ਕਰ ਲਈ ਕਰੀਂ ਔਨ, ਚੱਕਣਾ ਹੀ ਆ।
ਆਹੋ।
ਚੱਕ ਤੇ ਸਕਦੀ ਆ।
ਚੱਕ ਸਕਦੀ ਆ ਉਹ।
ਆਹ ਹਰੇ ਜੇ ਤੋਂ ਏਦਾਂ ਚੱਕ ਲੈਣਾ ਕਰਨਾ।
ਹਾਂ।
ਬਸ ਗੱਲ ਹੋ ਜਾਣੀ ਕਰਨੀ।
ਬਸ ਕਰਨਾ ਨਹੀਂ ਆਉਂਦਾ, ਚੱਕ ਲਾਂ ਕਰਾਂਗੇ।
ਕਰਨਾ ਵੀ ਸਿਖਾ ਦਿਆਂਗੇ ਤੈਨੂੰ ਹੌਲੀ ਹੌਲੀ।
ਹਾਂ।
ਫਿਲਹਾਲ ਤੂੰ ਚੱਕ ਤੇ ਸਕਦੀ ਕਿ ਨਹੀਂ?
ਚੱਕ ਸਕਦੀ ਆ।
ਤੇ ਹੁਣ ਇੱਥੇ ਲੋਕੀ ਕਈ ਚੱਕੇ ਜਾਣੇ, ਜਿਹੜੇ ਆਲੇ ਦੁਆਲੇ ਬੈਠੇ ਆ ਨਾ, ਕਈ ਭੁੱਜ ਜਾਣੇ ਆ।
ਹਾਂ। ਹਾਂ।
ਹੁਣ ਕਈਆਂ ਦੇ ਦਿਲਾਂ ਤੇ ਨਾ ਆਰੀਆਂ ਫਿਰਨੀਆਂ, ਆਰੀਆਂ।
ਕੋਈ ਆਪਣੀ ਦਾਦੀ ਨੂੰ phone ਦੇ ਦਿੱਤਾ।
ਹਾਂ, ਤੇ ਫਿਰ ਲੈਣ ਦੋ।
ਉਹ ਭਰਾਵਾ ਦੇ ਫਿਰ ਲੈਣ ਦੇ, ਫਿਰ ਜਿਹਨੂੰ ਫਿਰਦੇ ਫਿਰਦੇ ਰਹਿਣ।
ਫਿਰਦੇ ਆਂਦੇ।
ਮੇਰੀ ਵੀ ਸੁਣ ਲੈ।
ਆਪਣਾ ਸਾਡਾ
ਤੂੰ ਕਹਿੰਦਾ ਨਾ ਚੱਕਣਾ ਨਹੀਂ, ਤੂੰ ਕਹਿੰਦਾ ਚੱਕਣਾ ਨਹੀਂ ਆਉਂਦਾ phone, ਮੈਂ ਤੈਨੂੰ ਦੱਸਾਂ, ਆਹ phone ਮੈਂ ਚੱਕਣਾ ਸਿਖਾਇਆ, ਇਹ phone ਤੇ ਗੱਲ ਹੋ ਜਾਂਦੀ, ਨਵਾਂ ਦੇਣ ਦੀ ਕੀ ਲੋੜ ਪੈ ਗਈ ਤੈਨੂੰ?
ਆ ਸਾਡਾ ਕੀ ਲੈ ਜੂ?
ਹੈਂ, ਦੇਖਿਆ, ਸੜ ਗਈ ਨਹੀਂ?
ਬਸ।
ਦੇਖ ਲੈ। ਪੈ ਗਿਆ ਸਾੜਾ।
ਆਏ, ਹਜੇ ਤਾਂ ਨਹੀਂ।
ਭਰਾਵਾ, ਇਹਨੂੰ ਦੇ, ਮੈਨੂੰ ਨਾ ਦੇ ਤੂੰ। ਇਹ ਨਹੀਂ ਰੱਜਦੀ ਫੋਨਾਂ ਨਾਲ, ਨਾ ਇਹ ਕੱਪੜਿਆਂ ਨਾਲ ਰੱਜਦੀ, ਨਾ ਇਹ ਜੁੱਤੀਆਂ ਨਾਲ ਰੱਜਦੀ, ਨਾ ਇਹ ਫੋਨਾਂ ਨਾਲ ਰੱਜਦੀ।
ਅਜੇ ਤੇ ਫੜਾਇਆ ਵੀ ਨਹੀਂ ਮੈਂ, ਤੇ ਪਹਿਲਾਂ ਹੀ ਹੌਲ ਪੈਣ ਲੱਗ ਪਏ ਆ। ਤੇ ਫੇਰ ਕੀ?
ਅਜੇ ਦਿੱਤਾ ਇਹਨੇ, ਦੇਖਿਆ ਹੌਲ ਪੈ ਗਿਆ ਨਹੀਂ?
ਤੂੰ ਰੱਖਣਾ ਆ, ਮੇਰਾ gift ਦੇਣਾ ਤੈਨੂੰ।
ਓਏ, ਇਹਨੇ ਨਹੀਂ ਰੱਖਣਾ।
ਲੈ, ਮੈਂ ਰਹਿਣ ਕਿਉਂ ਨਹੀਂ ਦੇਣਾ?
ਰਹਿਣ ਨਹੀਂ ਦੇਣਾ।
ਇਹਨੇ ਰਹਿਣ
ਜੇ ਉਹਦਾ phone ਨੂੰ ਹੱਥ ਲਾਇਆ, ਢੋ ਤੇਰੀ ਤੇ ਪੇ ਕਰੇਗਾ।
ਇਹਨੇ ਕਹਿਣਾ, ਉਹ ਕੀ ਲੱਗਦੀ ਐ?
ਲੱਗਦੀ ਬੀਬੀ, ਤੂੰ ਇਸ ਘਰ ਦਾ ਮਾਲਕ ਆ ਤੂੰ।
ਅੱਛਾ।
ਸੁਣ ਲਾ ਮੇਰੀ ਗੱਲ, ਤੇਰੇ ਢੋ ਦੇ ਉੱਤੇ ਪਏ ਕਰੇਗਾ ਜਿਲੇ ਫੋਨ ਤੇਰੇ ਪੋਤੇ ਦਾ ਆਉਣਾ ਕਰਨਾ ਇਦਾਂ, ਤੇ ਐਂ ਕਰਕੇ ਚੱਕਣਾ ਕਰਨਾ। ਕਿੱਦਾਂ ਕਰਕੇ? ਐਂ ਕਰਕੇ, ਐਂ ਕਰਕੇ। ਤੇ ਨਾਲ ਹੀ ਉੱਚੀ ਉੱਚੀ ਬੋਲ ਕੇ ਤੇ ਨਾਲ ਦੱਸਣਾ ਕਰਨਾ, ਨਾਲੇ ਇਹੋ ਜਿਹੇ ਲੋਕੀ ਸੁਣਨ, ਨਾਲੇ ਇਹਨਾਂ ਨੂੰ ਸਾੜਾ ਪਵੇ। ਤੂੰ ਇਦਾਂ ਕਰਨਾ ਕਰਨਾ, ਹੈਲੋ।
ਸਾੜਾ ਪੈ ਤਾਂ ਗਿਆ, ਹੋਰ ਕਿੱਦਾਂ ਪੈਣਾ?
ਪੈ ਗਿਆ।
ਪੈ ਗਿਆ ਸਾੜਾ ਬਸ।
ਕੀ ਇਹੋ ਜਿਹੇ, ਨਹੀਂ, ਇਹਨੂੰ ਚਾਹੀਦਾ ਸੀਗਾ ਵੀ ਕਹਵੇ।
ਸਮਾਂ ਆਪ ਕਹੇ ਤੇ ਮਾਤਾ ਨੂੰ ਵੀ ਦਿਓ।
ਮਾਤਾ ਆਪ ਤੁਸੀਂ ਚੱਲ ਗਏ ਉਧਰ।
ਤੇ ਇਹਦਾ ਬੁਰਾ ਹਾਲ ਹੋ ਗਿਆ, ਦੇਖ ਲਾ।
ਉਧਰ ਮਾਮਿਆਂ ਦੇ ਚੱਲ ਗਈ। ਮੈਂ ਘਰੇ ਕਿਸੇ ਵੇਲੇ ਮੋਟਰ ਤੇ ਚੱਲ ਜਾਣਾ, ਕਿਸੇ ਵੇਲੇ ਅੱਡੇ ਚੱਲ ਜਾਣਾ। ਉਹ ਘਰੇ ਬੰਦਾ ਫੋਨ ਕਰਕੇ ਮੈਂ ਪੁੱਛ ਤੇ ਲੈਣਾ ਕਿ ਨਹੀਂ, ਬੀਬੀ ਠੀਕ ਆ?
ਨਾ ਮੈਨੂੰ ਦਵੇ ਤਾਂ ਕਰਨ ਨੂੰ ਤੇ ਨਾ ਮੈਂ ਕਿਸੇ ਦਾ।
ਆ ਫੇਰ ਮੈਂ ਦਊਂਗਾ ਬੀਬੀ, ਤੂੰ ਚੱਕਣਾ ਤੈਨੂੰ ਮੈਂ ਸਿਖਾ ਦੇਣਾ।
ਅੱਛਾ।
ਤੂੰ ਇਹਦੀ ਪਰਵਾਹ ਨਹੀਂ ਕਰਨੀ, ਮੈਂ ਕਹਿ ਤਾ ਨਹੀਂ ਪਰਵਾਹ ਕਰਨੀ।
ਉਹਨੇ ਨੇ
ਵੇਖੀ ਤੇਰੀ ਮੇਰੀ ਗੱਲ ਸੁਣ, ਤੇਰੀ ਮਾਂ ਨੂੰ ਵੇਖੀ ਕਿੱਦਾਂ ਚੱਕਦੀ ਫੋਨ ਤੇ ਵੇ ਇਹਨੇ ਭੂਆ ਨੂੰ ਫੋਨ ਲਾ ਲਾ ਕੇ ਕਿੱਦਾਂ ਮੇਰਾ ਇਹਨੇ ਜਲੂਸ ਕਢਾਉਣਾ।
ਮੈਂ ਲਿਆਵਾਂ ਫੇਰ?
ਦੇਖਿਆ ਨਾ, ਭੂਆ ਲਾ ਲੈਣਾ।
ਇਹਨੂੰ ਆਪਣਾ ਡਰ ਪਿਆ ਅਸਲ 'ਚ।
ਇਹਨੂੰ ਭੂਆ ਦਾ ਪੈ ਗਿਆ, ਦੱਸ।
ਦੇਖ ਲਾ।
ਭੂਆ ਮੈਂ ਕਦੇ ਕੀਤਾ ਨਹੀਂ। ਇਹ ਕਿਤੇ ਆਵੇ ਤਾਂ ਮੈਨੂੰ ਫਟ ਫੜਾਉਂਦੀ ਪਿਆ ਭੂਆ ਦਾ।
ਉਹਨੂੰ ਕਿਹੜਾ ਲਾਉਣਾ ਹੁੰਦਾ ਉਹਨੇ ਕਿੱਥੋਂ ਲਾਉਣਾ?
ਕਰ ਲੈਣਾ ਇਹਨੇ।
ਉਹਨਾਂ ਨੇ ਉਹ ਕਰ ਲੈਣ ਕਰਨਾ।
ਉਹਨਾਂ ਨੂੰ ਪਤਾ ਫੋਨ ਹੈਗਾ ਤੇ।
ਕਹਿੰਦੀ ਉਹਨਾਂ ਨੇ ਕਰ ਲੈਣਾ ਕਰਨਾ।
ਇਹਦਾ ਬੁਰਾ ਹਾਲ ਹੋ ਗਿਆ, ਦੇਖ ਲਾ। ਹੈਂ? ਤੇ ਤੈਨੂੰ ਸਾੜਾ ਕਾਹਦਾ ਪੈ ਗਿਆ?
ਨਹੀਂ, ਸਾੜਾ ਮੇਰੀਆਂ ਚੁਗਲੀਆਂ ਕਰਨੀਆਂ, ਫੋਨ ਨਹੀਂ ਮਿਲ ਗਿਆ, ਉਦਾਂ ਨਹੀਂ ਕਿਤੇ ਮੇਰਾ।
ਤੂੰ ਨਹੀਂ ਆਪਣੇ ਨੂੰ ਕਰਦੀ, ਮੈਂ ਵੀ ਕਰਦਾ।
ਉਹ ਵੀ ਕਰ ਲੂਗੀ।
ਨਹੀਂ, ਮੈਂ ਆਪਣੇ ਨੂੰ ਚੁਗਲੀਆਂ
ਪਤਾ ਕੀ ਗੱਲ ਆ, ਮੈਂ ਤੁਹਾਨੂੰ ਦੱਸਦਾ ਮਜ਼ਾਕ ਨਾ ਮਜ਼ਾਕ, ਬੀਬੀ ਨੂੰ ਜਿੱਦਾਂ ਦਵਾਂਗੇ ਨਾ ਫੋਨ ਤੇ
ਨਹੀਂ, ਬੀਬੀ ਨੂੰ ਚੁੱਕ ਲੈਂਦੀ ਰਹੀ ਆ।
ਬੀਬੀ ਨੂੰ ਵੀ ਥੋੜਾ ਜਿਹਾ ਬੰਦੇ ਨੂੰ ਚਾਅ ਚੜ੍ਹਦਾ, ਬੰਦਾ ਅੱਧਾ ਠੀਕ ਹੋ ਜਾਂਦਾ ਇਹਨਾਂ ਖੁਸ਼ੀਆਂ ਨਾਲ।
ਨਵਾਂ ਲੈ ਲਿਆ ਕਿ ਪੁਰਾਣਾ ਸੀ ਨਾ ਇਹਦੇ ਕੋਲ, ਤਾਂ ਮੈਨੂੰ ਦੱਸਿਆ ਕਿ ਇੱਥੋਂ ਚੁੱਕਣਾ ਤਾਂ ਮੈਂ ਚੁੱਕ
ਇਹਦੇ ਤੇ ਵੱਡਾ ਤੇ ਨਹੀਂ ਦੇਣ ਲੱਗਾ।
ਬੀਬੀ, 1.5 ਲੱਖ ਦਾ ਫੋਨ ਰੱਖਿਆ ਇਹਨੇ।
ਇਹਦੇ ਤੇ ਵੱਡਾ ਨਹੀਂ ਦੇਣ ਲੱਗਾ ਤੇਰਾ
ਆ ਦੇਖ ਲੈ।
ਆਹੋ।
ਤੇ ਰਾਜੇ ਨੂੰ ਫੇਰ ਹੈ ਨਹੀਂ।
ਨਾ, ਇਹ ਮਾੜੀ ਨੀਤ ਦੀਆਂ ਨਿਸ਼ਾਨੀਆਂ, ਮਾੜੀ ਨੀਤ ਦੀਆਂ, ਠੀਕ ਆ ਨਾ?
ਚਲੋ ਕੋਈ ਗੱਲ ਨਹੀਂ।
ਮੈਂ ਲਿਆਉਣ ਲੱਗਾ ਬੀਬੀ।
ਤੂੰ ਭਰਾਵਾ ਇਹਨੂੰ ਦੇ ਦੇ, ਮੈਨੂੰ ਨਾ।
ਚਲਾਉਣ ਕਿੱਦਾਂ ਨਹੀਂ ਦੇਣਾ?
ਇਹਨੂੰ ਦੇ ਦੇ, ਇਹਨੂੰ ਦੇ ਦੇ।
ਆ ਲੈ ਬੀਬੀ।
ਹਾਂਜੀ।
ਤੇਰੇ ਲਈ ਆਹ ਦੇਖੋ ਫੋਨ ਬੀਬੀ ਦਾ, ਓਪੋ ਦਾ ਨਵਾਂ ਫੋਨ ਆ, ਚੱਲਦੀ ਹਾਲਤ 'ਚ ਆ, ਤੁਹਾਨੂੰ ਦਿਖਾ ਦੇਵਾਂ, ਕਿਤੇ ਇਹ ਨਾ ਕਿਹੋ ਇਹ ਬੀਬੀ ਨੂੰ ਦੇ ਦੇਣਾ ਆ ਮੈਂ। ਬੀਬੀ ਸੱਚੀ ਹੈ, ਮੈਂ ਤੇਰੇ ਲਈ, ਮੈਂ ਦਿਲੋਂ ਸੱਚੀ, ਮੈਂ ਤੂੰ ਚੱਕ ਲਿਆ ਕਰੇਂਗੀ ਨਾ, ਮੈਂ ਤੈਨੂੰ ਸਿਖਾ ਦਾਂਗਾ ਕਿੱਦਾਂ ਚੱਕਣਾ ਆ।
ਅੱਛਾ, ਅੱਛਾ, ਠੀਕ ਹੈ।
ਤੇਰੇ ਕੋਲ ਹੁਣ ਨਵਾਂ ਹੋਰ ਆ ਗਿਆ ਹੋਣਾ, ਦੋ ਦੋ ਫੋਨ ਤੇ ਤੂੰ ਰੱਖਣੇ ਹੀ ਹੁੰਦੇ, ਤੀਜਾ ਜਿਹੜਾ ਵਾਧੂ ਉਹ।
ਉਹ ਨਹੀਂ ਨਹੀਂ, ਮੈਂ ਇੱਕ ਹੀ, ਮੈਨੂੰ ਤਾਂ ਲੋੜ ਹੀ ਨਹੀਂ ਜ਼ਿਆਦਾ ਬੀਬੀ। ਆ ਲੈ ਮੇਰੇ ਵੱਲੋਂ ਆਪਣੇ ਲਈ gift.
ਲਿਓ ਜੀ, ਧੰਨ ਭਾਗ, ਧੰਨ ਭਾਗ। ਤੁਹਾਡਾ ਕੀ ਹਾਲ ਹੋ ਗਿਆ?
ਖੁਸ਼ ਆ?
ਹਾਲ ਤੇ ਮੇਰਾ ਹੁਣ ਮੈਨੂੰ ਇਹੀ ਡਰ ਆ ਵੀ ਬਸ।
Thank you ਕਹਿ ਦੇ।
Thank you, ਖੁਸ਼ ਹੈ ਜੀ, ਖੁਸ਼।
ਲਿਆ ਤੈਨੂੰ ਫੋਟੋ ਖਿੱਚ ਕੇ ਦਿਖਾਵਾਂ।
ਅੱਛਾ।
ਮੈਂ ਤੈਨੂੰ ਇਹ ਵੀ ਦੱਸ ਦਾਂਗਾ ਚੱਕਣਾ ਕਿੱਦਾਂ ਆ।
ਉਹ ਤਾਂ ਮੈਂ ਦੱਸ ਦਿੱਤਾ ਪਹਿਲਾਂ ਹੀ।
ਇਹ ਰੁਕ ਜਾ।
ਹਾਂ, ਦੇਖਿਆ ਉਹਦਾ ਬੁਰਾ ਹਾਲ ਹੋਈ ਜਾਂਦਾ।
ਹੋਈ ਜਾਵੇ ਬੀਬੀ।
ਆਪਾਂ ایتھوں کی آ دے۔
ਆ ਦੇਖ ਲੈ।
ਆ ਗਈ ਫੋਟੋ?
ਆ ਗਈ, ਆ ਗਈ, ਆ ਗਈ।
ਆ ਖਿੱਚ ਲਿਓ।
ਵਾਹ ਬਈ ਵਾਹ।
ਦਾਦੀ ਦੀ ਖਿੱਚੀ ਫੋਟੋ, ਮਾਂ ਦੀ ਨਾ ਕਦੀ ਖਿੱਚੀ ਨਾਲ।
ਆ ਦੇ ਬੀਬੀ, ਕਿੰਨੀ ਸੋਹਣੀ ਫੋਟੋ।
ਹਾਂ, ਇਹਦੀ ਵੀ ਖਿੱਚ ਲੈ ਭਰਾਵਾ, ਇਹਦੀ ਵੀ ਖਿੱਚ ਲੈ।
ਮਾਂ ਦੀ ਤੇ ਖਿੱਚਣੀ ਨਹੀਂ ਨਾ ਕਦੀ।
ਲੈ ਭਰਾ, ਤੇਰੀ ਵੀ ਖਿੱਚ ਦਨੇ ਬੀਬੀ ਦੇ ਫੋਨ 'ਚ।
ਹਾਂ, ਦੇਖ ਲੈ।
ਆ ਚੱਕ।
ਦੇਖ ਲੈ।
ਬੀਬੀ, ਆ ਤੇਰੇ ਪੋਤੇ ਵੱਲੋਂ ਤੈਨੂੰ gift, ਫੜ।
ਧੰਨ ਭਾਗ, ਧੰਨ ਭਾਗ, ਧੰਨ ਭਾਗ।
ਖੁਸ਼ ਆ?
ਖੁਸ਼ ਆ ਬੜੀ।
ਪਰ ਚੁਗਲੀਆਂ ਨਹੀਂ ਕਰਨੀਆਂ ਫੋਨ ਤੇ।
ਇਹ ਸੱਚੀ ਆ ਤੇਰੇ ਛੋਟੇ ਪੋਤੇ ਦੀ ਫੋਟੋ ਲੱਗੀ ਐ, ਉਹਦਾ ਸੀਗਾ ਨਾ ਫੋਨ, ਉਹ ਮੈਨੂੰ ਦੇ ਗਿਆ।
ਹਾਂ, ਮੈਂ ਕਈ ਵਾਰ ਆਉਂਦੀ ਫੋਟੋ ਦੇਖਦੀ ਰਹਿੰਦੀ ਹੁੰਦੀ ਹਾਂ।
ਤੇ ਹੁਣ ਆਪਣੇ ਪੋਤੇ ਨੂੰ ਕੀ ਕਹਿਣਾ ਚਾਹੇਂਗੀ? ਖੁਸ਼ ਆ ਤੂੰ?
ਹਾਂ, ਖੁਸ਼ ਆ, ਕੀ ਕਹਿਣਾ ਚਾਹੇਂਗੀ ਮੈਂ ਇਹੋ
ਤੈਨੂੰ ਹੋਰ ਮੈਂ ਚੀਜ਼ਾਂ ਲੈ ਲੈ ਕੇ ਦੇਣੀਆਂ ਕਰਨੀਆਂ, ਫਿਕਰ ਨਾ ਕਰ।
ਮੈਂ ਕਿੱਥੇ ਜਾਣਾ ਚੀਜ਼ਾਂ ਲੈ ਕੇ?
ਆ ਬੀਬੀ, ਜਾਣਾ ਨੂੰ ਛੱਡ ਤੂੰ।
ਹਾਂ।
ਯਾਰਾਂ ਨੇ ਖੁਸ਼, ਸਾਡਾ ਮਨ ਖੁਸ਼ ਹੁੰਦਾ।
ਮੈਂ ਖੁਸ਼ ਹੀ ਹਾਂ, ਖੁਸ਼ ਹਾਂ ਮੈਂ ਬਹੁਤ।
ਇਹ ਤੂੰ ਆਪਣੇ
ਮੈਂ ਸਾਰੇ ਟੱਬਰ ਤੇ ਖੁਸ਼ ਹਾਂ।
ਇਹ ਤੇ ਆਪਣੇ ਸਿਰਹਾਣੇ ਰੱਖਣਾ ਕਰਨਾ ਫੋਨ।
ਮੇਰਾ ਮੁੰਡਾ ਵੀ ਨਹੀਂ ਮੈਨੂੰ ਗੱਲ ਕਰਨ ਦਿੰਦਾ।
ਉਹ ਛੱਡ ਤੂੰ ਬੀਬੀ, ਇਹ ਆਪਣੇ ਸਿਰਹਾਣੇ ਰੱਖਣਾ। ਇਹ ਸਾਰਾ ਕੰਮ ਇਹਦਾ।
ਇਹਨੇ ਸਿਖਾ ਦਿੱਤਾ ਇਹਨੇ। ਇਹਨੇ ਸਿਖਾ ਲਿਆ ਇਹਨੇ।
ਉਹ ਸਾਰੀ ਉਮਰ ਤੇ ਮਾਂ ਦੀਆਂ ਸੁਣਦਾ ਰਿਹਾ, ਹੁਣ ਤੇ ਸੁਣਨ ਲੱਗਾ ਮੇਰੀਆਂ ਮਹੀਂ ਕਿਤੇ। ਹੁਣ ਤੇ ਸੁਣਨ ਲੱਗਾ।
ਬੀਬੀ ਆ ਆਹੋ, ਤੇਰੀਆਂ ਸੁਣ ਲੈ।
ਚੱਲ ਤੇਰੀਆਂ ਸੁਣੇ ਸਹੀ।
ਮੈਨੂੰ ਵੀ ਹੁਣ ਠੰਡ ਪੈਂਦੀ ਆ।
ਸਾਡਾ ਕੋਈ ਨਹੀਂ।
ਕੋਈ ਗੱਲ।
ਤੂੰ ਖੁਸ਼ ਰਹਿ, ਮੈਂ ਤੇ ਮੇਰਾ ਪੋਤਾ ਹੈਗਾ ਹੀ ਆ।
ਬਸ, ਬਸ, ਮੇਰੇ ਨਾਲ ਮੇਰਾ ਪੋਤਾ ਹੈਗਾ।
ਹਾਂ, ਆ ਗਿਆ ਈ। ਆਹ ਉਹਦੇ ਹਰਾ। ਹਾਂ। ਆ ਹਰਾ ਨਾ?
ਆ ਜਿਹੜਾ।
ਆਹੋ, ਇਹਨੂੰ ਏਦਾਂ ਤਾਂਹ ਨੂੰ ਕਰ ਦੇਣਾ। ਇਹ ਆ ਲੈ, ਕਰਤਾ ਤਾਂਹ।
ਚਲੋ, ਵਾਹਿਗੁਰੂ ਦਾ ਨਾਮ ਆ ਜੇ ਗੁਰੂ।
ਕਰ, ਹੈਲੋ।
Hello, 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 hello.
ਹਾਂ, ਹਾਂ ਬੀਬੀ।
ਹਾਂ, ਹਾਂ।
ਠੀਕ ਆ?
ਹਾਂ, ਠੀਕ ਠਾਕ ਹੈ, ਤੁਸੀਂ ਸੁਣਾਓ?
ਬਣ ਗਈ ਗੱਲ। ਬਸ।
ਵਾਹਿਗੁਰੂ ਦੀ ਟਿਊਨ ਲੱਗੀ ਕਿਤੇ, ਵਾਹਿਗੁਰੂ ਚੇਤੇ ਕਰ ਲਓ ਕੁੜੀ ਅਸੀਂ।
ਨਾ, ਵਾਹਿਗੁਰੂ ਉਹ ਕਿੱਥੇ ਚੇਤੇ ਕਰਦੀ ਆ, ਤੂੰ ਹੀ ਕਰਦੀ ਚੇਤੇ। ਕਹਿੰਦੀ ਵਾਹਿਗੁਰੂ ਚੇਤੇ ਕਰ।
ਉਹਨੇ ਫੂਕਾਂ ਮਾਰਦੀ ਹੁੰਦੀ ਹੈ।
ਆ, ਸੱਪ ਲੇਖਾਂ।
ਆਹੋ।
ਫੂਕ।
ਤੂੰ ਬਾਤਾਂ ਦੱਸ ਦੱਸ ਗਈ।
ਚਲੋ, ਕੁਛ ਵੀ ਹੋਇਆ, ਕੁਛ ਵੀ ਹੋਇਆ।
ਬੀਬੀ, ਇਹ ਜ਼ਿਆਦਾ ਗੱਲਾਂ ਕਰਦੀ।
ਚੱਲ, ਤੁਸੀਂ ਪੜ੍ਹੇ ਲਿਖੇ, ਮੈਂ ਭਾਈ ਅਨਪੜ੍ਹ।
ਫੋਨ ਨਹੀਂ ਦੇਣਾ ਇਹਨੂੰ, ਇਹ ਤੈਨੂੰ
ਮੇਰਾ ਕਾਹਨੂੰ ਸਾਂਭ ਲਿਆ, ਮੇਰਾ ਤੇ ਦੇ ਦਿਓ ਫੋਨ।
ਇਹ ਤੈਨੂੰ ਦਿੱਤਾ ਬੀਬੀ ਮੈਂ।
ਦੋ ਨਹੀਂ ਦੇਣੇ।
ਆ ਲੋ ਭਰਾ, ਆ ਲੋ ਆਪਣਾ ਫੋਨ, ਆ ਲੋ, ਆ ਲੋ। ਮੈਂ
ਠੀਕ ਆ।
ਲਾਡੂ ਦਾ ਫੋਨ।
ਬੀਬੀ, ਹੁਣ ਤੂੰ ਆਪਣੇ ਸਿਰਹਾਣੇ ਦੇ ਥੱਲੇ ਰੱਖਣਾ ਕਰਨਾ ਏ।
ਆ ਦੇਖਾਂ ਮੇਰਾ ਪੋਤਾ।
ਹਾਂ।
ਕਿੰਨਾ ਰੋਹਬ ਹੈ, ਦੇਖਾਂ ਮੇਰੇ ਪੋਤੇ ਦਾ।
ਆ ਮੈਂ
ਪੋਤੇ ਨਾਲ ਤੇ ਪੋਤ ਨੂੰ ਨਾ ਹੁਣ ਗੱਲਾਂ ਕਰ ਲਈ ਕਰੀਂ।
ਆਹੋ।
ਬੀਬੀ, ਹੁਣ ਤੈਨੂੰ ਸਿੱਧਾ ਹੀ ਲਾ ਲੈਣਾ ਕਰਨਾ ਉਹਨਾਂ ਨੇ।
ਇਹ ਦੇਖ ਲੈ, ਇਹਨੂੰ ਇਹ ਵੀ ਭਰਮ ਪੈ ਗਿਆ, ਉਹਨਾਂ ਨੇ ਖਰੇ ਕੀ ਇਹਨੇ ਗੱਲਾਂ ਪੈ
ਲੈ ਦੇਖ ਲਾ।
ਹੈ ਹੀ ਆ ਮੈਨੂੰ। ਆ ਮੇਰੇ ਫੋਨ ਮੈਂ ਫੜਾਉਣਾ ਨਾ ਤਾਂ ਉਹਨਾਂ ਨੇ ਚੁਗਲੀਆਂ ਮੇਰੀਆਂ ਕਰੀ ਜਾਣੀਆਂ।
ਇਹ ਤਾਂ ਗੱਲ ਹੀ ਨਹੀਂ ਹੋਰ ਕੋਈ ਹੁੰਦੀ, ਥੋੜ੍ਹੀਆਂ ਜਿਹੀਆਂ ਕਰਕੇ ਮੈਂ ਕਹਿੰਦੀ ਨਹੀਂ ਫੜ ਲੈ।
ਉਹ ਸੁਣ ਲੈਂਦੀ ਮੈਂ ਸਾਰਾ ਕੁਝ।
ਤੂੰ ਤਾਂ ਮੁੱਕਣ ਨਹੀਂ ਦਿੰਦੀ।
ਮੈਨੂੰ ਨਿਆਣੇ ਦੱਸ ਦਿੰਦੇ ਵੀ ਬੀਬੀ ਆਹ ਕੁਛ ਕਹਿੰਦੀ ਹੈ ਤੇਰੇ ਬਾਰੇ, ਤੇ ਮੈਂ
ਆ ਲੈ।
ਲੈ, ਹੁਣ ਆਏਗਾ ਕਿਤੇ, ਫਿਰ ਉਹਨੂੰ ਪੁੱਛਾਂ ਕੀ।
ਪਾਪਾ ਨੇ ਵੀ ਦੱਸਿਆ, ਨਵਨੀਤ ਨੇ ਵੀ ਦੱਸਿਆ।
ਚੱਲ ਠੀਕ ਆ, ਵਧੀਆ, ਪੁੱਛਣਾ ਉਹਨੂੰ ਮੈਂ।
ਬੀਬੀ, ਇਹ ਜਾਣ ਕੇ, ਸਾਰਾ ਕੁਝ ਜਾਣ ਕੇ।
ਜਾਣ ਕੇ ਸਾਰਾ ਕੁਝ ਕਹਿੰਦੀ ਹੈ।
ਜਾਣ ਕੇ।
ਪੁੱਛਣਾ ਉਹਨਾਂ ਨੂੰ।
ਹਾਂ।
ਮੈਂ ਤਾਂ ਰਾਜੀ ਬਾਜੀ ਪੁੱਛਿਆ।
ਜੇ ਉਹ ਦਾਦੀ, ਜੇ ਉਹਨਾਂ ਦੀ ਦਾਦੀ ਹੈ ਤਾਂ ਮਾਂ ਵੀ ਤੇ ਹੈਗੀ ਹੈ, ਮਾਂ ਦੀਆਂ ਚੁਗਲਾਂ ਕਰੀ
ਮੇਰੇ ਕੋਲ ਤਾਂ ਗੱਲਾਂ ਬਹੁਤੀਆਂ ਹੈ ਹੀ ਨਹੀਂ।
ਨਾ ਜੀ, ਚੁਗਲੀਆਂ ਗੱਲਾਂ ਨੇ।
ਬੀਬੀ ਦੇ ਹੱਥ 'ਚ ਫੋਨ ਕਿੰਨਾ ਸੋਹਣਾ ਲੱਗਣ ਡਿਆ ਆ।
ਬੀਬੀ, ਇਹ ਤੂੰ ਆਪਣੇ ਸਿਰਹਾਣੇ ਤੇ ਰੱਖਣਾ ਥੱਲੇ।
ਅੱਛਾ।
ਜਿਲੇ ਆ ਜਾਣਾ ਕਰਨਾ ਤਾਂ ਏਦਾਂ ਚੱਕ ਕੇ ਕਹਿਣਾ ਕਰਨਾ, "ਹਾਂਜੀ ਅਮਰਤ ਜੀ, ਬੋਲੋ।"
ਦੇਖ ਸਹੀ ਤੂੰ ਗੈਪ ਕਿੱਦਾਂ ਆਉਣਾ ਹੁਣ ਮੇਰੇ ਕੋਲ।
ਗੈਪ ਤੈਨੂੰ ਨਹੀਂ ਹੁਣ ਲੱਭੂ ਕਰੂਗੀ ਬੀਬੀ, ਇਹਦੇ ਬਰਾਬਰ, ਇਹਦੇ ਬਰਾਬਰ ਰਹਿਣਾ ਬਣ ਕੇ, ਠੀਕ ਆ? ਬੀਬੀ, ਨਾਲੇ ਮੇਰੀ ਗੱਲ ਸੁਣ।
ਹਾਂ।
ਅੱਜ ਨਾ ਭੂਆ ਦਾ phone ਆਇਆ ਸੀਗਾ।
ਹਾਂ।
ਤੇ ਉਹਨਾਂ ਨੇ ਆਉਣਾ 3 ਕੁ ਦਿਨ ਰਹਿਣ ਲਈ।
ਅੱਛਾ।
ਤੇ ਕਿੱਦਾਂ, ਕੀ ਉਹਦਾ ਨਾਂ ਆ, ਹੁਣ ਤੂੰ ਖੁਸ਼ ਹੋ ਜਾ, ਇਹਨਾਂ ਨੇ 3 ਦਿਨ ਰਹਿ ਕੇ ਜਾਣਾ।
ਤੇ ਮੈਂ ਤਾਂ ਖੁਸ਼ ਹੋ ਗਈ, ਇਹਦਾ ਕੋਈ ਪਤਾ ਨਹੀਂ, ਇਹਨੇ ਕਹਿਣਾ ਮੇਰੇ ਤੋਂ ਰੋਟੀ ਨਹੀਂ ਪੱਕਦੀ, ਆ ਗਈਆਂ ਇੱਥੇ। ਇਹ ਤੋਂ ਡਰ ਲੱਗਦਾ ਮੈਨੂੰ, ਹੋਰ ਤਾਂ ਕੋਈ ਗੱਲ ਨਹੀਂ।
ਕੋਈ ਨਹੀਂ, ਇਹਨੂੰ ਮੈਂ ਸਮਝਾਉਣਾ ਆ। ਨਹੀਂ।
ਹੁਣ ਕੁੜੀਆਂ ਨੇ ਤਾਂ ਆਪਣੇ ਪੇਕੇ ਆਉਣਾ ਹੀ ਹੁੰਦਾ, ਜੀ ਕਰ ਹੀ ਆਉਂਦਾ ਹੁਣ।
ਆ ਤੇ ਕੋਈ ਗੱਲ ਨਹੀਂ, ਇਹ 'ਚ ਵਿੱਚ ਮੰਮੀ ਕਿੱਦਾਂ ਬੋਲ ਜੂਗੀ? ਮੈਂ ਕਿੱਥੇ ਬੈਠਾ ਆ? ਮੈਂ ਬੈਠਾ ਹਾਂ।
ਉਹ ਜਿਹੜੇ ਜੀ ਸਦਕੇ ਹੋਣ, ਮੈਂ ਤਾਂ ਕਹਿੰਨੀ ਆ ਜਾਣ, ਕੋਈ ਗੱਲ ਨਹੀਂ।
ਹਾਂ।
ਪਰ ਇਹ ਤੋਂ ਡਰ ਲੱਗਦਾ ਕਿ
ਟੈਨਸ਼ਨ ਨਹੀਂ ਲਈਦੀ, ਰੋਟੀਆਂ ਪਕਾਉਣ ਵਾਲੀ ਆਪਾਂ ਤਾਂ ਹੀ ਲਾਈ ਆ।
ਆਹੋ।
ਹੋ ਜੇ ਤੇ ਹੋ ਜੇ ਬੁਰਾ ਹਾਲ ਆਹੀ। ਤੇ ਹੁਣ ਜਿਨ੍ਹਾਂ ਨੇ ਆਉਣਾ ਤੇ ਆਉਣਾ ਨਹੀਂ।
ਆਉਣਾ ਨਹੀਂ, ਇਹ ਤਾਂ
ਮੈਨੂੰ ਤਾਂ ਸਾਲਾ ਇਹ ਹੁੰਦਾ ਕਿ ਪ੍ਰਾਹੁਣੇ ਆਉਣ ਘਰੇ, ਰੌਣਕ ਲੱਗੇ।
ਰੌਣਕ ਲੱਗ ਜਾਂਦੀ ਆ।
ਤੇ ਇਹਦਾ ਇਹੀ ਹਾਲ ਹੀ ਰਿਹਾ।
ਜੇ ਉਹ ਆ ਜਾਣਗੇ ਤਾਂ ਕੋਈ ਗੱਲ ਨਹੀਂ, ਤਾਂ ਕੀ ਹੈ।
ਨਹੀਂ, ਪਹਿਲਾਂ ਨਹੀਂ, ਪਹਿਲਾਂ ਵੀ ਇਦਾਂ ਹੀ ਕਰਦੀ ਹੁੰਦੀ ਏ।
ਸਭ ਜਾਂਦੀਆਂ ਹੀ ਆ ਪੇਕੇ। ਹੋਰ ਏਦਾਂ ਹੀ, ਹੋਰ ਕੀ।
ਅੱਛਾ। ਹਾਂ। ਮੰਮੀ ਨਾਲ ਕਰਦਾ ਗੱਲ ਜਾ ਕੇ, ਭਲਾ ਮੰਮੀ ਕੀ ਕਹਿੰਦੇ ਆ। ਮੰਮੀ। ਮੈਂ ਕਿਹਾ ਭੂਆ ਨੇ ਆਉਣਾ 2-3 ਦਿਨ, ਤੇ ਮੈਂ ਬੀਬੀ ਨੂੰ ਵੀ ਦੱਸਣ ਹੈਗਾ, ਤੇ ਤੂੰ ਮੇਰੀ ਗੱਲ ਸੁਣ ਲੈ, ਖੁਸ਼ ਰਹਿਣਾ, ਇਹ ਨਾ ਹੋਵੇ ਕਿ ਮੂੰਹ ਫੁਲਾ ਕੇ ਬਹਿ ਜਾਵੀਂ।
ਨਹੀਂ, ਗੱਲ ਸੁਣ, ਮੈਂ ਤਾਂ ਅੱਗੇ ਕਹਿੰਦੀ, ਮੈਂ ਇਹਨੇ phone ਦੇ ਤਾ, ਹੁਣ phone ਤੇ ਹੋ ਗਈ ਨਾਲੇ ਗੱਲ ਭੂਆ।
ਆ phone ਤੇ ਇਹਨੇ ਮੈਨੂੰ ਆਇਆ ਸੀਗਾ।
ਹਾਂ।
ਉਹ ਅਰਵਿੰਦਰ ਗੁਰਿੰਦਰ ਹੁਣਾਂ ਨੇ ਆਉਣਾ ਤੇ ਨਾਲ ਭੂਆ ਨੇ।
ਰਹਿਣ ਆਉਣਾ ਉਹਨਾਂ ਨੇ, ਹੈਂ?
ਰਹਿਣ ਆਉਣਾ।
ਅੱਛਾ, ਤੇ ਕੀ ਕਰਾਂ, ਮੈਂ ਤਾਂ ਅਜੇ ਤੱਕ ਸਵੇਰ ਦੀ ਰਸੋਈ ਚ ਨਹੀਂ ਨਿਕਲੀ।
ਤੇ ਕੰਮ ਵਾਲੀ ਲਾ ਹੀ ਲਈ ਆ।
ਉਹ ਵਿਚਾਰੀ ਸਵੇਰੇ ਸ਼ਾਮੀ ਕਰ ਜਾਂਦੀ ਤੇ ਮੇਰੀ ਸ਼ਾਮਤ ਆਈ।
ਤੇ ਰੋਟੀ ਬਣਾਉਣੀ ਆ, ਹੋਰ ਕੀ, ਦੋ ਟਾਈਮ ਦੀ ਰੋਟੀ ਬਣਾਤੀ, ਹੋਰ ਕੀ ਕਰਨਾ?
ਮੈਂ ਵੀ ਆਪਣੇ ਪੇਕੇ ਜਾਣਾ ਭਰਾਵਾ, ਉਹ ਇਹ ਤੇ ਬੇਬੇ ਤੇ ਰੱਜਦੀ ਨਹੀਂ ਇਹ।
ਚੱਲ 2 ਦਿਨ ਰਹਿ ਜਾਏਗੀ, ਉਹਨਾਂ ਮਨ ਹੋਰ ਹੋ ਜਾਂਦਾ ਆ।
ਨਹੀਂ, ਮੇਰੇ ਕੋਲ ਨਹੀਂ ਇਹ ਵਾਰਾ ਖਾਂਦੀਆਂ ਨਾ, ਮੈਂ ਵੀ ਜਾਣਾ ਆਪਣੇ ਪੇਕੇ। ਅੱਛਾ।
ਤੇ ਫਿਰ ਮੈਂ ਪਕਾ ਦਿਆ ਕਰਾਂਗਾ ਰੋਟੀ ਇੱਥੇ, ਮੈਂ ਦੇ ਦਿਆ ਕਰਾਂਗਾ ਚਾਹ।
ਤੇਰੀ ਦਾਦੀ ਪਕਾਵੇ, ਮੈਂ ਨਹੀਂ ਹੁਣ, ਮੇਰੇ ਕੋਲ ਨਹੀਂ ਸੇਵਾ।
ਅੱਗੇ ਵੀ ਤੇ ਪਕਾਉਣੇ ਆ, ਹੁਣ ਜੇ ਇੱਕ ਵਾਰ ਆ ਜਾਣਗੇ ਫੇਰ।
ਤੇਰੀਆਂ ਭੂਆ ਦੇ, ਮੈਂ ਜਦੋਂ ਦੀ ਆਈ ਨਾ ਇਸ ਘਰ 'ਚ, ਇੱਥੇ ਹੀ ਨਿਆਣੇ ਜਣੇਪੇ ਕੱਟੇ ਮੈਂ, ਸਾਰਾ ਕੁਝ ਜੰਮ ਪਾਲ ਕੇ ਇੱਥੇ ਵਿਚਾਰੇ ਵੱਡੇ ਕਰਕੇ ਘੱਲੇ ਆ। ਤੇ ਹੁਣ ਤਾਂ ਹੁਣ ਮੇਰੇ ਕੋਲ ਨਹੀਂ ਤੁਰਿਆ ਜਾਂਦਾ, ਨਹੀਂ ਹਿੰਮਤ ਹੈਗੀ, ਤੇ ਹੁਣ ਵੀ ਬੇਬੇ ਕਹਿੰਦੀ ਵੀ ਇੱਥੇ ਹੀ ਬੈਠੀਆਂ ਰਹਿਣ ਕੁੜੀਆਂ। ਹੈਂ? ਮੈਨੂੰ ਹੁਣ ਦੱਸ ਮੈਂ ਕੀ ਕਰਾਂ?
ਚੱਲ ਕੋਈ ਗੱਲ ਨਹੀਂ, ਆ 2 ਕੁ ਦਿਨ ਕੋਈ ਨਹੀਂ ਰਹਿ ਜਾਏਗੀ।
ਮੈਂ ਆਪਣੇ ਪੋਤੀਆਂ ਪੋਤੇ ਸਾਂਭਣੇ ਆ ਤੇ ਮੈਂ ਹੁਣ ਉਹਨਾਂ ਨਹੀਂ ਸਾਂਭੀ।
ਕੋਈ ਗੱਲ ਨਹੀਂ, ਉਹ ਵੀ ਆਪਣਾ ਹੀ ਆ। ਜੇ ਤੂੰ ਬੋਲੀ ਨਾ ਕੁਛ ਤੇ ਮੈਂ ਤਾਂ ਕੋਈ ਨਹੀਂ, ਮੈਨੂੰ ਨਹੀਂ ਪਤਾ।
ਮੇਰੇ ਕੋਲ ਨਹੀਂ ਇਹ ਕੰਮ ਹੁੰਦਾ। ਹਾਂ, ਨਾ, ਮੈਂ ਨਹੀਂ, ਮੈਂ
ਕੁਛ ਨਹੀਂ ਹੁੰਦਾ, ਇਦਾਂ ਹੀ ਕਰੀਦਾ ਹੁੰਦਾ। ਉਹ ਫਿਰ ਬੀਬੀ ਦਾ ਮਨ ਦੁਖੀ ਹੁੰਦਾ, ਬੀਬੀ ਨੂੰ ਖੁਸ਼ ਰੱਖਣਾ ਬਸ, ਬੀਬੀ ਕਰਕੇ। ਬੀਬੀ ਸਾਡੀ ਆਪਣੀ, ਤੈਨੂੰ ਪਤਾ।
ਰੱਖੀ ਜਾ ਖੁਸ਼, ਮੇਰੇ ਕੋਲ।
ਮੈਂ ਰੱਖ ਲਾਂਗਾ ਫਿਰ, ਜੇ ਤੂੰ ਕੋਈ ਬੋਲੀ ਨਾ ਤੇ ਫਿਰ ਲੜਾਈ ਹੋ ਜਾਣੀ, ਤੇ ਫਿਰ ਆਪਣਾ ਪੜ੍ਹਿਆ ਲਿਖਿਆ ਵਿਚਾਰ ਲਈਂ ਮੰਮੀ।
ਕੀ ਗੱਲ ਪੜ੍ਹਿਆ ਲਿਖਿਆ? ਮੈਂ ਤੁਹਾਡੀਆਂ ਧਮਕੀਆਂ ਚ ਰਹੂੰਗੀ?
ਧਮਕੀਆਂ ਨਹੀਂ ਬਾਬੇ।
ਧਮਕੀ ਨਹੀਂ ਚੱਲਣ ਦੇਣੀ ਮੈਂ ਹੁਣ ਤੁਹਾਡੀ ਕਿਉਂ ਨਹੀਂ ਬੋਲਣਾ?
ਧਮਕੀ ਫਿਰ ਘਰ ਵਿੱਚ ਫਿਰ ਬੋਲਣਾ ਨਹੀਂ ਹੈਗਾ। ਪ੍ਰਾਹੁਣੇ ਆਉਂਦੇ ਪ੍ਰਾਹੁਣੇ ਆਉਂਦੇ ਵੱਸਦੇ ਰਸਦੇ ਘਰਾਂ 'ਚ।
ਮੇਰੀ ਮਰਜ਼ੀ ਆ। ਸਾਰੀ ਉਮਰ ਤੇਰੀ ਦਾਦੀ ਦੀ ਚੱਲੀ ਐ, ਹੁਣ ਮੈਂ ਨਹੀਂ ਕਿਸੇ ਦੀ ਚੱਲਣ ਕਿਉਂਕਿ ਹੁਣ ਨਹੀਂ ਚੱਲਣੀ।
ਉਹਦੀ ਚੱਲਣੀ ਆ। ਜਿੰਨਾ ਚਿਰ ਉਹ ਬੈਠੀ ਐ ਨਾ, ਉਹਦੀ ਚੱਲਣੀ ਆ।
ਨਾ, ਨਾ, ਇਹ ਗੱਲ ਨਹੀਂ ਹੋਣੀ।
ਤੇਰੀ ਨਹੀਂ ਚੱਲ ਸਕਦੀ।
ਕਿਉਂ ਨਹੀਂ ਚੱਲ ਸਕਦੀ? ਕਿਉਂ ਚੱਲ ਸਕਦੀ? ਚਲਾ ਕੇ ਦੱਸੂ।
ਹਾਂ, ਐਵੇਂ ਚੱਲੂਗੀ।
ਉਹਨਾਂ ਨੂੰ ਕਹੀਂ ਵੀ ਆ ਕੇ ਦੱਸਣ ਮੇਰੇ ਕੋਲ।
ਅੱਜ ਆਉਣਾ ਉਹਨਾਂ ਨੇ, ਟੈਨਸ਼ਨ ਕਿਉਂ ਲੈਂਦੀ?
ਹਾਂ, ਕੋਈ ਨਹੀਂ, ਆ
ਤੇ ਯਾਰ ਫੇਰ ਕੀ ਹੋ ਚੱਲਾ ਆ? ਐਵੇਂ ਨਾ ਮਾਰਿਆ ਕਰ ਮੰਮੀ।
ਨਹੀਂ, ਮੈਂ ਕੋਈ ਕੁਛ ਨਹੀਂ ਹੁੰਦਾ, ਆਪੇ ਫਿਰ ਪਕਾਉਣ ਖਾਣ, ਫਿਰ ਉਹਨਾਂ ਨੇ ਕਹਿਣਾ, ਇਹ ਬੇਬੇ ਨੇ ਪਤਾ ਕੀ ਕਹਿਣਾ, ਉਹ ਤੇ ਪ੍ਰਾਹੁਣੀਆਂ ਆਈਆਂ ਆ, ਉਹਨਾਂ ਨੂੰ ਉੱਠ ਕੇ ਇਹ ਨਹੀਂ ਪਾਣੀ ਦਾ ਗਲਾਸ ਹੀ ਫੜ ਲੈਣਾ, ਫੇਰ ਮੇਰੀ ਤਾਂ ਭੰਬੀਰੀ।
ਨਹੀਂ, ਆਪਾਂ ਭੂਆ ਨੂੰ ਵੀ ਕਹਿ ਦਾਂਗੇ, ਮੈਂ ਨਾ ਵੀ ਕੰਮ ਕਰੋ, ਆਪਣਾ ਘਰ ਸਮਝ ਕੇ, ਇਹ ਨਹੀਂ ਕਿ ਬਹਿ ਜਾਣਾ, ਕੰਮ ਕਰੋ, ਕਹਿ ਦਾਂਗਾ ਮੈਂ।
ਹਾਂ, ਆਉਣ ਚਲੋ ਆਪਣਾ ਘਰ ਸਮਝਣ, ਜਿੱਦਾਂ ਪਹਿਲਾਂ ਕਰਦੀ ਹੁੰਦੀ ਸੀ ਮਾਂ ਨਾਲ ਕੰਮ, ਭਰਜਾਈ ਨਾਲ ਵੀ ਕਰਾ ਦੇ ਤੇ ਕੀ ਫਰਕ ਪੈਂਦਾ, ਫੇਰ ਤੇ ਭਾਰੀ ਕੋਈ ਨਹੀਂ ਹੁੰਦਾ। ਹੈਂ? ਉਹ ਤੇ ਮੇਰਾ ਜਲੂਸ ਕੱਢਦੀਆਂ ਪੂਰਾ।
ਕਹਿ ਦਾਂਗਾ, ਟੈਨਸ਼ਨ ਨਹੀਂ ਲੈਣੀ।
ਖੁਸ਼ ਵੀ ਹਾਂ, ਇੱਥੇ ਕਹਿੰਦੀ ਹੁੰਦੀ ਆ, ਇਹ ਤੇ ਪ੍ਰਾਹੁਣੀਆਂ ਆਈਆਂ ਨੇ, ਇਹਨਾਂ ਥੋੜਾ ਕੰਮ ਕਰਨਾ। ਤੇ ਮੈਂ ਕਿਹਾ ਇਹਦੀ ਪ੍ਰਾਹੁਣੀ ਮੈਂ ਘਰ ਜੋ ਜਿੱਦਾਂ ਮੈਂ ਕਿਤੇ ਪੇਕੇ
ਉਹ ਮੈਂ ਕਹਿ ਦਾਂਗਾ, ਉਹ ਮੈਂ ਆਪੇ ਹੀ ਕਹਿ ਦਾਂਗਾ, ਤੇ ਤੂੰ ਨਹੀਂ ਕੁਛ ਕਹਿਣਾ, ਉਹ ਮੈਂ ਆਪੇ ਹੀ ਕਹਿ ਦਾਂਗਾ, ਟੈਨਸ਼ਨ ਨਹੀਂ ਲੈਣੀ।
ਸਮਝਾ ਲੈ ਤੇ ਫੇਰ ਆਉਣ।
ਬਸ ਠੀਕ ਆ।
ਠੀਕ ਆ? ਹਾਂ।
ਉਹ ਮੈਂ ਆਪੇ ਹੀ ਕਹਿ ਦਾਂਗਾ ਭੂਆ ਨੂੰ, ਫਿਕਰ ਨਹੀਂ ਕਰਨੀ, ਠੀਕ ਆ? ਟੈਨਸ਼ਨ ਨਾ ਲੈ, ਸਮਝਾਤਾ ਮੈਂ ਮੰਮੀ ਨੂੰ, ਠੀਕ ਆ? ਤੂੰ ਖੁਸ਼ ਹੈਂ, ਦੇਖਦੀ ਫੋਟੋਆਂ ਵਿੱਚ, ਕਿਆ ਬਾਤ ਆ।
ਕਿਉਂ ਕਰ ਲਿਆ ਫੋਨ ਸਵੇਰੇ ਹੀ ਅੱਜ ਆਪਣੀਆਂ ਕੁੜੀਆਂ ਨੂੰ?
ਅਜੇ ਕਿੱਥੇ ਹੋਇਆ ਵਾ, ਅਜੇ ਤੇ ਮੈਨੂੰ ਆਇਆ ਸੀ ਫੋਨ।
ਨਹੀਂ, ਤੂੰ ਝੂਠ ਬੋਲਦਾ, ਬੇਬੇ ਦਾ ਫੋਨ ਤੇ ਆਇਆ।
ਉਹ ਮੈਨੂੰ ਆਇਆ ਸੀ, ਬੀਬੀ ਨੂੰ ਕਿੱਥੇ ਆ ਗਿਆ ਅਜੇ?
ਸਬਰ ਨਹੀਂ ਆਇਆ, ਸਾਰੀ ਉਮਰ ਕੁੜੀਆਂ ਨੂੰ ਕੋਲ ਰੱਖ ਰੱਖ ਕੇ ਤੇ ਹੁਣ ਸਿਆਣੀਆਂ ਹੋਈਆਂ, ਸਿਆਣੀਆਂ ਹੋਈਆਂ, ਉਹਨਾਂ ਦਾ ਆਪਣੇ ਘਰ ਬਹਿਣ ਦਿਆ ਕਰੋ ਹੁਣ।
ਰਾਜਾ ਇਹਦੇ ਮੱਥੇ ਤੇ ਆਉਂਦਾ। ਤਾਂ ਕੀ ਆ, ਜੀ ਕਾਰੀ ਹੁੰਦਾ।
ਜੀ ਤੇ ਮੇਰਾ ਵੀ ਕਰਦਾ, ਮੈਨੂੰ ਕਦੀ ਘੱਲਿਆ?
ਕੱਟ ਲਓ, ਤੈਨੂੰ ਕੀ ਕਿਹਾ?
ਮੈਨੂੰ ਕਦੀ ਘੱਲਿਆ?
ਕਦੋਂ?
ਆ ਮੈਂ ਦੋ ਦਿਨ ਰਹਿ ਆਈ ਤੇ ਮੇਰਾ ਕਿਤੇ ਉਹ ਜਲੂਸ ਕੱਢਿਆ ਸੀ, ਤੂੰ ਪੇਕਿਆਂ ਦੇ ਗਈ ਕਿਉਂ ਆ?
ਉਹ ਤਾਂ ਮੈਂ ਕੁਝ ਕਿਹਾ?
ਨਹੀਂ ਕਿਹਾ ਤੇ ਕੁਛ ਨਹੀਂ ਹੈਗਾ।
ਪਰ ਅੱਛਾ,
ਹਾਂ, ਕੁਛ ਨਹੀਂ ਕਿਹਾ ਬੀਬੀ ਨੇ।
ਜਿੱਦਾਂ ਤੂੰ ਕਹਿੰਦੀ ਹੁੰਦੀ ਨਾ, ਉਹਦੀਆਂ ਗੱਲਾਂ ਨੂੰ।
ਉਹ ਵੀਡੀਓ 'ਚ ਦੇਖ ਲਿਆ ਸੀ ਮੇਰੀ ਆਉਂਦਿਆਂ ਕੁੱਤੇ ਖਾਣੀ, ਜਿੱਦਾਂ ਰਾਹ 'ਚ ਜਦੋਂ ਖਲੋਤੀ ਸੀਗੀ, ਉੱਥੇ ਕਰਤੀ ਸੀਗੀ।